ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ 28 ਤਰੀਕ ਆ, ਦਿਨ ਮੰਗਲਵਾਰ, ਤੇ ਅੱਜ ਅਸੀਂ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕਰ ਰਹੇ ਹਾਂ। ਤੇ ਆ ਵੇਖੋ, ਜਗਤਜੀਤ ਕੰਪਨੀ ਦਾ ਸੁਪਰ ਸੀਡਰ ਆ ਤੇ ਅਰਜਨ 4x4 605 ਨੋਵਾ। ਬਹੁਤ ਵਧੀਆ ਮਤਲਬ ਕਣਕ ਦੀ ਬਿਜਾਈ ਕਰ ਰਿਹਾ ਵਾ ਟਰੈਕਟਰ। ਕੋਈ ਲੋਡ ਨਹੀਂ, ਕੋਈ ਚੱਕਰ ਨਹੀਂ ਤੋੜਦਾ। ਤੇ ਤੁਹਾਨੂੰ ਮੈਂ ਸਫਾਈ ਵਿਖਾਉਣਾ ਵਾ। ਸਫਾਈ ਵੀ ਵੇਖੋ ਕਿੱਡੀ ਵਧੀਆ ਕੀਤੀ ਹੈ ਪਿੱਛੇ ਨੇ। ਆਹ ਵੇਖੋ, ਆਹ ਵੇਖੋ, ਬਹੁਤ ਸੋਹਣੀ ਸਫਾਈ ਆਈ ਆ। ਕਈ ਲੋਕ ਆਖ ਦਿੰਦੇ ਆ ਕਿ ਮਤਲਬ ਅਰਜਨ ਜਿਹੜਾ ਵਾ, ਉਹਦੇ ਪਿੱਛੇ ਸੁਪਰ ਸੀਡਰ ਦੀ ਸਫਾਈ ਨਹੀਂ ਆਉਂਦੀ, ਪਰ ਆਹ ਤੁਸੀਂ ਦੇਖ ਸਕਦੇ ਜੇ, ਬਹੁਤ ਹੀ ਵਧੀਆ ਸਫਾਈ ਆ। ਤੇ ਕੋਈ ਟਰੈਕਟਰ ਲੋਡ ਨਹੀਂ ਮੰਨਦਾ। ਇਹਦੇ ਵਿੱਚ ਅਸੀਂ 872 ਜੋ ਨਵਾਂ ਬੀਜ ਆਇਆ ਵਾ, ਯੂਨੀਵਰਸਿਟੀ ਨੇ ਇਸ ਵਾਰ ਕਾਫੀ ਕਿਸਾਨ ਮੇਲੇ ਦੇ ਵਿੱਚ ਜੋ ਯੂਨੀਵਰਸਿਟੀ ਲੱਗਦਾ, ਉੱਥੇ ਕਾਫੀ ਕਿਸਾਨਾਂ ਨੂੰ ਦਿੱਤਾ ਸੀ। ਤੇ ਪਰ ਉੱਥੋਂ ਬੀਜ ਦੀ ਮਿਕਦਾਰ ਬਹੁਤ ਥੋੜ੍ਹੀ ਮਿਲਦੀ ਸੀ। ਇੱਥੋਂ ਮਤਲਬ ਅਸੀਂ ਪ੍ਰਾਈਵੇਟ ਫਰਮਾਂ ਤੋਂ ਲਿਆ ਵਾ ਤੇ ਬੀਜ ਬਹੁਤ ਸੋਹਣਾ ਵਾ। ਇਹਦੇ ਦਾਣੇ ਥੋੜ੍ਹੇ ਮੋਟੇਪਨ 'ਚ ਆ।
ਇਹ ਜਿਹੜਾ ਸੁਪਰ ਸੀਡਰ ਜੇ, ਇਹਦੇ ਮਗਰ ਕੋਈ ਤੁਰ ਫਿਰ ਕੇ ਵੇਖਣ ਦੀ ਜ਼ਰੂਰਤ ਨਹੀਂ ਆ। ਮਤਲਬ ਕਿ ਇਹ ਨਹੀਂ ਡਰ ਕਿ ਕੋਈ ਇਹਦੀ ਪੋਰ ਬੰਦ ਹੋ ਜੂਗੀ। ਮਤਲਬ ਇਹ ਨਵੇਂ ਮਾਡਲ ਦੇ ਵਿੱਚ ਆਇਆ ਵਾ। ਆਹ ਵੇਖੋ, ਇਹਦੇ ਪੱਤੀਆਂ ਦਿੱਤੀਆਂ ਵਾ ਉੱਪਰ, ਜਦੋਂ ਕਿਸੇ ਨੇ ਪੈਰ ਪੂਰ ਵੀ ਆ ਤੇ ਪੈਰ ਨੂੰ ਸੱਟ ਨਾ ਲੱਗੇ। ਜਦੋਂ ਵੀ ਕੋਈ ਕਿਸਾਨ ਹੈ ਉੱਪਰ ਚੜ੍ਹਦਾ ਜਾਂ ਕੁਛ ਹੁੰਦਾ, ਬਹੁਤ ਹੀ ਵਧੀਆ ਚੀਜ਼ ਆ। ਤੇ ਇਹਦੇ ਮਗਰ ਕਿਸੇ ਬੰਦੇ ਨੂੰ ਤੁਰਨ ਦੀ ਜ਼ਰੂਰਤ ਨਹੀਂ ਆ, ਕੋਈ ਪੋਰ ਬੰਦ ਹੋਣ ਦਾ ਡਰ ਨਹੀਂ ਆ। ਤੇ ਬਹੁਤ ਵਧੀਆ ਸਫਾਈ ਵੀ ਬਹੁਤ ਆ ਤੇ ਟਰੈਕਟਰ ਕੋਈ ਲੋਡ ਵੀ ਨਹੀਂ ਮੰਨਦਾ। ਇਹ ਸਾਡੇ ਵੀਰ ਆ ਕਲੇਰਾਂ ਤੋਂ ਆ, ਲਾਗੇ ਪਿੰਡ ਕਲੇਰ ਆ ਸਾਡੇ, ਕਲੇਰ ਘੁਮਾਣ। ਉੱਤੇ ਚੜ੍ਹ ਕੇ ਰਵੇ। ਇਹ 872 ਆ, ਪਰ ਦੂਜਾ ਪਾ ਦਈਏ ਫਿਰ। ਦੂਸਰਾ ਪਾ ਦਈਏ, ਦੂਸਰਾ ਪਾ ਦਿੰਦੇ ਫਿਰ। ਆਹ ਵੇਖੋ।
2 ਕਿਲੋ ਪਾ ਦੋ। ਖਾਦ ਪੂਰਾ ਪਾਇਆ।
ਬੀ ਬਹੁਤ ਥੋੜ੍ਹਾ ਜਿਹਾ ਰਹਿ ਗਿਆ ਸੀ। ਮੈਂ ਕਿਹਾ ਕਿ ਹੱਥ ਮਾਰੀ ਜਾ ਵਿੱਚ। ਥੋੜ੍ਹੀ ਖਾਦ ਵੀ ਵਧਾਈ ਐ ਇਸ ਵਾਰ। ਹੱਥ ਮਾਰੀ ਜਾਈਂ ਵਿੱਚ ਹੱਥ। ਪੈਲੀ ਤੇ ਏਡੀ ਵਧੀਆ ਬਣਾਈ ਆ, ਰੂਹ ਖੁਸ਼ ਕਰ ਦਿੱਤੇ ਆ। ਆਹ ਵੇਖੋ, ਉਹ ਆਪਣਾ ਟਰੈਕਟਰ ਖੜ੍ਹਾ ਵਾ।
ਬਹੁਤ weight ਆ ਸੁਪਰ ਸੀਡਰ ਦਾ, ਟਰੈਕਟਰ ਚੁੱਕਿਆ ਜਾਂਦਾ। ਚੜ੍ਹ ਜਾ ਉੱਤੇ, ਖੁੱਲ੍ਹਾ ਖੁੱਲ੍ਹਾ ਬੈਕ ਆਉਣੇ ਨੇ। ਹੱਥ ਮਾਰੀ ਜਾ ਵਿੱਚ। ਓਕੇ ਓਕੇ ਆ। ਡੱਬੀ ਖਾਲੀ ਨਾ ਹੋਵੇ ਕੋਈ। ਬਹੁਤ ਕਾਮਯਾਬ ਹੈ ਇਹ ਜਗਤਜੀਤ ਕੰਪਨੀ ਦਾ ਸੁਪਰ ਸੀਡਰ ਵੀ। ਬਾਕੀ ਸਾਨੂੰ ਦੱਸਿਓ
ਕੀ ਹੈਗਾ ਕਿ ਪਾਉਣਾ ਬਾਊ?
ਕਿ ਸਾਡੇ ਕਣਕ ਦੀ ਬਿਜਾਈ ਵੇਲੇ ਕੁਛ ਕਮੀ ਪੇਸ਼ੀ ਤੇ ਨਹੀਂ ਆ। ਆਪਣੇ ਸੁਝਾਅ ਜ਼ਰੂਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਨਾਲੇ ਸਾਨੂੰ ਦੱਸਿਓ ਕਿ ਥੱਲਿਓਂ ਸੁਪਰ ਸੀਡਰ ਦੀ ਸਫਾਈ ਕਿਸ ਤਰ੍ਹਾਂ ਦੀ ਆ। ਇੱਕ ਫੇਰਾ ਰਹਿ ਗਿਆ ਇਧਰਲੀ ਸਾਈਡ ਦਾ।
ਪਹਿਲਾਂ ਇਹਨਾਂ ਦੇ ਇਸ ਟਰੈਕਟਰ ਦੇ ਮਗਰ ਕੁਛ ਹੋਰ ਸੁਪਰ ਸੀਡਰ ਸੀ, ਉਹ ਮਤਲਬ ਪੋਰਾਂ ਉਹਦੀਆਂ ਬੰਦ ਹੋ ਜਾਂਦੀਆਂ ਹੁੰਦੀਆਂ ਸੀ, ਉਹਦੇ ਵਿੱਚ ਇਹ ਪ੍ਰੋਬਲਮ ਜ਼ਰੂਰ ਆਉਂਦੀ ਸੀ। ਤਾਂ ਹੁਣ ਜਿਹੜਾ ਇਹ ਸੁਪਰ ਸੀਡਰ ਆ, ਇਹਦੇ ਵਿੱਚ ਇਹ ਪ੍ਰੋਬਲਮ ਨਹੀਂ ਹੈਗੀ। ਨਵੀਂ ਤਕਨੀਕ ਆ ਤੇ ਬਹੁਤ ਵਧੀਆ ਜਿਹੜਾ ਵਾ ਇਹ ਕੰਮ ਕੀਤਾ ਹੋਇਆ ਵਾ। ਇੱਕ ਵਾਰ ਇਸ ਜਗ੍ਹਾ ਦੇ ਉੱਤੇ ਮਗਰ ਪੈਰ ਵੱਜ ਕੇ ਮਤਲਬ ਸੱਟ ਲੱਗ ਗਈ ਸੀ, ਆਹ ਜਿਹੜੀ ਚੀਜ਼ ਆ, ਪਰ ਇਹਦੇ ਉੱਤੇ ਹੁਣ ਦੁਬਾਰਾ ਪੱਤੀਆਂ ਲਾ ਦਿੱਤੀਆਂ, ਸੇਫਟੀ ਵਾਸਤੇ ਆ। ਹੱਥ ਫੇਰੀ ਜਾਈਂ। ਬਹੁਤ ਸੌਖਾ ਟਰੈਕਟਰ ਚੱਲਦਾ ਵਾ, ਚੀਜ਼ ਬਹੁਤ ਸੋਹਣੀ ਆ। ਪਹਿਲਾਂ ਵਿਚਾਰ ਸੀ ਦੂਸਰੀ, ਜਿਸ ਤਰ੍ਹਾਂ ਛੱਟਾ ਦੇ ਕੇ ਬਿਜਾਈ ਕਰਦੇ ਸੀ, ਪਰ ਜਿਹੜੀ ਆ ਸੁਪਰ ਸੀਡਰ ਦੀ ਕਣਕ ਬੀਜੀ ਹੋਈ ਆ, ਇਹਦਾ ਇਹ ਫਾਇਦਾ ਵਾ ਕਿ ਇੱਕ ਤੇ ਹੁਲਦੀ ਨਹੀਂ ਆ ਤੇ ਡਿੱਗਦੀ ਵੀ ਨਹੀਂ ਆ ਤੇ ਝਾੜ ਵੀ ਇਹਦਾ ਜ਼ਿਆਦਾ ਆਉਂਦਾ। ਤੇ ਆਪਣੀ ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਸੁਪਰ ਸੀਡਰ ਨਾਲ ਕਣਕ ਬੀਜੀ ਜਾਵੇ। ਇੱਕ ਤੇ ਥੋੜ੍ਹਾ ਜਿਹਾ ਖੱਪ ਖਪਾ ਘੱਟ ਜਾਂਦਾ ਵਾ ਤੇ ਜਿਸ ਤਰ੍ਹਾਂ ਕੋਈ ਬੰਦਿਆਂ ਦੀ ਜਿਸ ਤਰ੍ਹਾਂ ਕਮੀ ਆ, ਕਿਸੇ ਕੋਲ ਇਕੱਲਾ ਕਾਰਾ ਬੰਦਾ ਵਾ, ਉਹਦੇ ਲਈ ਹੋਰ ਸੌਖਾ ਹੋ ਜਾਂਦਾ ਵਾ ਤੇ ਬਹੁਤ ਵਧੀਆ ਚੀਜ਼ ਆ। ਤੇ ਸਾਰੇ ਹੀ ਸਾਡੀ ਵੀਡੀਓ ਵੇਖਣ ਵਾਲੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਕਿ ਸਾਡੀ ਵੀਡੀਓ ਤੇ ਕਮੈਂਟ ਲਾਜ਼ਮੀ ਕਰਕੇ ਦੱਸਿਆ ਕਰੋ, ਕੋਈ ਕਮੀ ਪੇਸ਼ੀ ਹੋਵੇ ਤਾਂ ਉਹਨੂੰ ਦੂਰ ਕਰ ਸਕੀਏ ਤੇ ਨਾਲੇ ਸਾਡਾ ਹੌਸਲਾ ਬਰਕਰਾਰ ਰਹਿੰਦਾ ਵਾ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ।
ਆਹ ਲੰਘ ਜਾਣਾ ਵਾ ਗੇੜਾ।
ਤੇ ਇਹਦੇ ਨਾਲ ਸਾਡਾ ਹੌਸਲਾ ਬਣਿਆ ਰਹਿੰਦਾ ਤੇ ਤੁਹਾਨੂੰ ਨਾਲੇ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ
ਵੇਖ ਲਿਓ ਇੱਕ ਵਾਰ ਬੀ ਭਾਜੀ ਨਾਲੇ।
ਮਿਲਿਆ ਕਰਨਗੀਆਂ। ਤੇ ਇੰਨੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਵੀਡੀਓ ਨੂੰ ਬੰਦ ਕਰਨ ਲੱਗੇ ਆਂ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।